ਵਾਰਦਾਤ ਕੁਛ ਨਹੀਂ ਭਾਜੀ, ਉਹ ਤਿੰਨ ਪਹੀਆਂ ਵਾਲੀ ਰੇੜੀ ਜਿਹੜੀ ਹੁੰਦੀ ਹੈ ਜਿਹਦੇ ਅੱਗੇ ਮੋਟਰਸਾਈਕਲ ਲਾਇਆ ਹੁੰਦਾ, ਉਹ ਇਸ ਰੋਡ ਤੋਂ ਰੋੜੀਕੁੱਟ ਰੋਡ ਤੋਂ ਲੰਘ ਰਿਹਾ ਸੀਗਾ ਤੇ ਇੱਕ ਬਾਈਕ ਸਵਾਰ ਦੇ ਵਿੱਚ ਵੱਜਿਆ, ਉਹਦੀ ਲੱਤ ਟੁੱਟ ਗਈ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਪਹਿਲਾਂ ਉਹ ਥੋੜ੍ਹੇ ਟਾਈਮ ਖੜਿਆ ਰਿਹਾ, ਜਦੋਂ ਅਸੀਂ ਉਹਨੂੰ ਜਿਹਦੀ ਲੱਤ ਟੁੱਟੀ, ਐਕਸੀਡੈਂਟ ਹੋਇਆ ਜਿਹਦੇ ਨਾਲ, ਉਹਨੂੰ ਚੱਕਣ ਲੱਗੇ, ਉਸ ਤੋਂ ਬਾਅਦ ਉਹ ਭੱਜਿਆ ਜੀ ਰੇੜੀ ਵਾਲਾ, ਤੇ ਅਸੀਂ ਉਹਦੇ ਪਿੱਛਾ ਕੀਤਾ, ਰਾਜਪੁਰਾ ਚੁੰਗੀ ਕੋਲ ਜਾ ਕੇ ਅਸੀਂ ਫੜ ਲਿਆ ਉਹਨੂੰ।
ਠੀਕ ਹੈ ਜੀ। ਬਾਈਕ ਵਾਲਾ ਕੌਣ ਸੀਗਾ ਭਾਜੀ, ਪਤਾ ਕੁਛ?
ਬਾਈਕ ਵਾਲਾ ਭਾਜੀ ਪਤਾ ਨਹੀਂ ਮੈਨੂੰ ਕੌਣ ਆ, ਉਹਨੂੰ ਐਂਬੂਲੈਂਸ 'ਚ ਪਾ ਕੇ ਅਸੀਂ ਭੇਜਤਾ ਆ।
ਤੇ ਜਿਹੜਾ ਰੇਹੜੀ ਵਾਲਾ ਸੀਗਾ ਉਹ ਭਾਜੀ?
ਰੇੜੀ ਵਾਲਾ ਭਾਜੀ ਅਸੀਂ ਪਹਿਲਾਂ ਖੜਾ ਪਿਆ ਸੀ, ਫਿਰ ਉਹ ਦੇਖ ਕੇ ਮਤਲਬ ਭੱਜ ਗਿਆ।
ਠੀਕ ਹੈ ਜੀ। ਅੱਛਾ ਜੀ।
ਜਦੋਂ ਉਹ ਭੱਜਿਆ ਤੇ ਫਿਰ ਅਸੀਂ ਉਹਦਾ ਪਿੱਛਾ ਕੀਤਾ, ਪਿੱਛਾ ਜਾ ਕੇ ਅੱਗੇ ਫੜਿਆ ਤੇ ਉਹਨੂੰ ਪੁੱਛਿਆ ਕਿੱਥੋਂ, ਕਹਿੰਦਾ ਐਸਐਸਸੀ ਨਗਰ ਤੋਂ ਆ ਮੈਂ।
ਠੀਕ ਹੈ ਜੀ।
ਫਿਰ ਅਸੀਂ ਉਹਨੂੰ ਉਰੇ ਲੈ ਕੇ ਆ ਰਹੇ ਸੀਗੇ ਵੀ ਘੱਟੋ ਘੱਟ ਬੰਦਾ ਜਿਹਦਾ ਐਕਸੀਡੈਂਟ ਕੀਤਾ ਉਹਦੇ ਕੋਲ ਤਾਂ ਖੜ ਜਾ।
ਠੀਕ ਹੈ ਜੀ।
ਉਹਨੇ ਫਿਰ ਮੋੜਦੇ ਹੋਏ ਰੇੜੀ, ਦਾਰੂ ਇੰਨੀ ਪੀਤੀ ਹੋਈ ਸੀ, ਬੁਲਟ 'ਚ ਮਾਰਿਆ, ਬੁਲਟ 'ਚ ਮਾਰਿਆ, ਫਿਰ ਸਿੱਧਾ ਇੱਥੋਂ ਭਜਾਇਆ, ਫਿਰ ਨਹੀਂ ਰੁਕਿਆ, ਫਿਰ ਸਨੋਰੀ ਅੱਡੇ ਜਾ ਕੇ ਅਸੀਂ ਫੜਿਆ ਜੀ ਉਹਨੂੰ।
ਅੱਛਾ ਜੀ। ਠੀਕ ਹੈ, ਤੇ ਬੰਦਾ ਹੁਣ ਕਿੱਥੇ ਹੈ ਜੀ ਉਹ?
ਜਿਹੜਾ ਜੀ ਰੇੜੀ ਵਾਲਾ ਬੰਦਾ, ਉਹਨੂੰ ਅਸੀਂ ਥਾਣੇ ਛੱਡ ਆਏ ਹਾਂ, ਥਾਣਾ ਕਤਵਾਲੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜਾ ਜਿਹਦੇ ਸੱਟ ਲੱਗੀ ਆ ਉਹਨੂੰ ਐਂਬੂਲੈਂਸ 'ਚ ਪਾ ਕੇ ਸਰਕਾਰੀ ਰਜਿੰਦਰਾ ਹਸਪੀਟਲ ਭੇਜਤਾ ਜੀ।
ਉਹਦੇ ਜਿਹਦੇ ਐਕਸੀਡੈਂਟ ਉਹਦੇ ਪਰਿਵਾਰ ਕੋਈ ਆਇਆ ਜੀ ਉਰੇ ਮੌਕੇ 'ਤੇ?
ਪਰਿਵਾਰ ਦੇ ਵਿੱਚੋਂ ਹਾਂਜੀ ਉਹਦੇ ਮੇਰੇ ਖਿਆਲ ਵਾਈਫ ਆਏ ਸੀਗੇ ਤੇ ਹੋਰ ਘਰ ਦੇ ਰਿਲੇਟਿਵ ਆਏ ਸੀ, ਉਹਨਾਂ ਦਾ ਬੇਟਾ ਸੀਗਾ। ਲੱਤ ਉਹਦੀ ਮਤਲਬ ਬੰਦੇ ਦੀ ਟੁੱਟ ਗਈ ਆ ਬਿਲਕੁਲ।
ਤੇ ਇਹ ਪਤਾ ਲੱਗਿਆ ਜੀ ਕਿੱਥੇ ਦਾ ਬੰਦਾ ਉਹ ਕੁਛ ਐਸਾ?
ਨਹੀਂ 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 ਨਹੀਂ, ਉਹ ਤਾਂ ਸਾਰਾ ਕੁਝ ਐਟ the support ਹੋਇਆ ਜੋ ਵੀ ਹੋਇਆ।
ਠੀਕ ਠੀਕ ਹੈ ਭਾਈ।
ਹਾਂਜੀ, ਬਾਕੀ ਬੰਦਾ ਅਸੀਂ ਕਤਵਾਲੀ ਦੇ ਆਏ ਹਾਂ।
ਠੀਕ ਹੈ ਭਾਈ, thank you ਜੀ।
ਠੀਕ ਹੈ ਜੀ, ਓਕੇ, ਧੰਨਵਾਦ। ਵਾਰਦਾਤ ਕੁਛ ਨਹੀਂ ਭਾਜੀ, ਉਹ ਤਿੰਨ ਪਹੀਆਂ ਵਾਲੀ ਰੇੜੀ ਜਿਹੜੀ ਹੁੰਦੀ ਹੈ ਜਿਹਦੇ ਅੱਗੇ ਮੋਟਰਸਾਈਕਲ ਲਾਇਆ ਹੁੰਦਾ, ਉਹ ਇਸ ਰੋਡ ਤੋਂ ਰੋੜੀਕੁੱਟ ਰੋਡ ਤੋਂ ਲੰਘ ਰਿਹਾ ਸੀਗਾ ਤੇ ਇੱਕ ਬਾਈਕ ਸਵਾਰ ਦੇ ਵਿੱਚ ਵੱਜਿਆ, ਉਹਦੀ ਲੱਤ ਟੁੱਟ ਗਈ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਪਹਿਲਾਂ ਉਹ ਥੋੜ੍ਹੇ ਟਾਈਮ ਖੜਿਆ ਰਿਹਾ, ਜਦੋਂ ਅਸੀਂ ਉਹਨੂੰ ਜਿਹਦੀ ਲੱਤ ਟੁੱਟੀ, ਐਕਸੀਡੈਂਟ ਹੋਇਆ ਜਿਹਦੇ ਨਾਲ, ਉਹਨੂੰ ਚੱਕਣ ਲੱਗੇ, ਉਸ ਤੋਂ ਬਾਅਦ ਉਹ ਭੱਜਿਆ ਜੀ ਰੇੜੀ ਵਾਲਾ, ਤੇ ਅਸੀਂ ਉਹਦੇ ਪਿੱਛਾ ਕੀਤਾ, ਰਾਜਪੁਰਾ ਚੁੰਗੀ ਕੋਲ ਜਾ ਕੇ ਅਸੀਂ ਫੜ ਲਿਆ ਉਹਨੂੰ।
ਠੀਕ ਹੈ ਜੀ। ਬਾਈਕ ਵਾਲਾ ਕੌਣ ਸੀਗਾ ਭਾਜੀ, ਪਤਾ ਕੁਛ?
ਬਾਈਕ ਵਾਲਾ ਭਾਜੀ ਪਤਾ ਨਹੀਂ ਮੈਨੂੰ ਕੌਣ ਆ, ਉਹਨੂੰ ਐਂਬੂਲੈਂਸ 'ਚ ਪਾ ਕੇ ਅਸੀਂ ਭੇਜਤਾ ਆ।
ਤੇ ਜਿਹੜਾ ਰੇਹੜੀ ਵਾਲਾ ਸੀਗਾ ਉਹ ਭਾਜੀ?
ਰੇੜੀ ਵਾਲਾ ਭਾਜੀ ਅਸੀਂ ਪਹਿਲਾਂ ਖੜਾ ਪਿਆ ਸੀ, ਫਿਰ ਉਹ ਦੇਖ ਕੇ ਮਤਲਬ ਭੱਜ ਗਿਆ।
ਠੀਕ ਹੈ ਜੀ। ਅੱਛਾ ਜੀ।
ਜਦੋਂ ਉਹ ਭੱਜਿਆ ਤੇ ਫਿਰ ਅਸੀਂ ਉਹਦਾ ਪਿੱਛਾ ਕੀਤਾ, ਪਿੱਛਾ ਜਾ ਕੇ ਅੱਗੇ ਫੜਿਆ ਤੇ ਉਹਨੂੰ ਪੁੱਛਿਆ ਕਿੱਥੋਂ, ਕਹਿੰਦਾ ਐਸਐਸਸੀ ਨਗਰ ਤੋਂ ਆ ਮੈਂ।
ਠੀਕ ਹੈ ਜੀ।
ਫਿਰ ਅਸੀਂ ਉਹਨੂੰ ਉਰੇ ਲੈ ਕੇ ਆ ਰਹੇ ਸੀਗੇ ਵੀ ਘੱਟੋ ਘੱਟ ਬੰਦਾ ਜਿਹਦਾ ਐਕਸੀਡੈਂਟ ਕੀਤਾ ਉਹਦੇ ਕੋਲ ਤਾਂ ਖੜ ਜਾ।
ਠੀਕ ਹੈ ਜੀ।
ਉਹਨੇ ਫਿਰ ਮੋੜਦੇ ਹੋਏ ਰੇੜੀ, ਦਾਰੂ ਇੰਨੀ ਪੀਤੀ ਹੋਈ ਸੀ, ਬੁਲਟ 'ਚ ਮਾਰਿਆ, ਬੁਲਟ 'ਚ ਮਾਰਿਆ, ਫਿਰ ਸਿੱਧਾ ਇੱਥੋਂ ਭਜਾਇਆ, ਫਿਰ ਨਹੀਂ ਰੁਕਿਆ, ਫਿਰ ਸਨੋਰੀ ਅੱਡੇ ਜਾ ਕੇ ਅਸੀਂ ਫੜਿਆ ਜੀ ਉਹਨੂੰ।
ਅੱਛਾ ਜੀ। ਠੀਕ ਹੈ, ਤੇ ਬੰਦਾ ਹੁਣ ਕਿੱਥੇ ਹੈ ਜੀ ਉਹ?
ਜਿਹੜਾ ਜੀ ਰੇੜੀ ਵਾਲਾ ਬੰਦਾ, ਉਹਨੂੰ ਅਸੀਂ ਥਾਣੇ ਛੱਡ ਆਏ ਹਾਂ, ਥਾਣਾ ਕਤਵਾਲੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜਾ ਜਿਹਦੇ ਸੱਟ ਲੱਗੀ ਆ ਉਹਨੂੰ ਐਂਬੂਲੈਂਸ 'ਚ ਪਾ ਕੇ ਸਰਕਾਰੀ ਰਜਿੰਦਰਾ ਹਸਪੀਟਲ ਭੇਜਤਾ ਜੀ।
ਉਹਦੇ ਜਿਹਦੇ ਐਕਸੀਡੈਂਟ ਉਹਦੇ ਪਰਿਵਾਰ ਕੋਈ ਆਇਆ ਜੀ ਉਰੇ ਮੌਕੇ 'ਤੇ?
ਪਰਿਵਾਰ ਦੇ ਵਿੱਚੋਂ ਹਾਂਜੀ ਉਹਦੇ ਮੇਰੇ ਖਿਆਲ ਵਾਈਫ ਆਏ ਸੀਗੇ ਤੇ ਹੋਰ ਘਰ ਦੇ ਰਿਲੇਟਿਵ ਆਏ ਸੀ, ਉਹਨਾਂ ਦਾ ਬੇਟਾ ਸੀਗਾ। ਲੱਤ ਉਹਦੀ ਮਤਲਬ ਬੰਦੇ ਦੀ ਟੁੱਟ ਗਈ ਆ ਬਿਲਕੁਲ।
ਤੇ ਇਹ ਪਤਾ ਲੱਗਿਆ ਜੀ ਕਿੱਥੇ ਦਾ ਬੰਦਾ ਉਹ ਕੁਛ ਐਸਾ?
ਨਹੀਂ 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 ਨਹੀਂ, ਉਹ ਤਾਂ ਸਾਰਾ ਕੁਝ ਐਟ the support ਹੋਇਆ ਜੋ ਵੀ ਹੋਇਆ।
ਠੀਕ ਠੀਕ ਹੈ ਭਾਈ।
ਹਾਂਜੀ, ਬਾਕੀ ਬੰਦਾ ਅਸੀਂ ਕਤਵਾਲੀ ਦੇ ਆਏ ਹਾਂ।
ਠੀਕ ਹੈ ਭਾਈ, thank you ਜੀ।
ਠੀਕ ਹੈ ਜੀ, ਓਕੇ, ਧੰਨਵਾਦ। ਵਾਰਦਾਤ ਕੁਛ ਨਹੀਂ ਭਾਜੀ, ਉਹ ਤਿੰਨ ਪਹੀਆਂ ਵਾਲੀ ਰੇੜੀ ਜਿਹੜੀ ਹੁੰਦੀ ਹੈ ਜਿਹਦੇ ਅੱਗੇ ਮੋਟਰਸਾਈਕਲ ਲਾਇਆ ਹੁੰਦਾ, ਉਹ ਇਸ ਰੋਡ ਤੋਂ ਰੋੜੀਕੁੱਟ ਰੋਡ ਤੋਂ ਲੰਘ ਰਿਹਾ ਸੀਗਾ ਤੇ ਇੱਕ ਬਾਈਕ ਸਵਾਰ ਦੇ ਵਿੱਚ ਵੱਜਿਆ, ਉਹਦੀ ਲੱਤ ਟੁੱਟ ਗਈ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਪਹਿਲਾਂ ਉਹ ਥੋੜ੍ਹੇ ਟਾਈਮ ਖੜਿਆ ਰਿਹਾ, ਜਦੋਂ ਅਸੀਂ ਉਹਨੂੰ ਜਿਹਦੀ ਲੱਤ ਟੁੱਟੀ, ਐਕਸੀਡੈਂਟ ਹੋਇਆ ਜਿਹਦੇ ਨਾਲ, ਉਹਨੂੰ ਚੱਕਣ ਲੱਗੇ, ਉਸ ਤੋਂ ਬਾਅਦ ਉਹ ਭੱਜਿਆ ਜੀ ਰੇੜੀ ਵਾਲਾ, ਤੇ ਅਸੀਂ ਉਹਦੇ ਪਿੱਛਾ ਕੀਤਾ, ਰਾਜਪੁਰਾ ਚੁੰਗੀ ਕੋਲ ਜਾ ਕੇ ਅਸੀਂ ਫੜ ਲਿਆ ਉਹਨੂੰ।
ਠੀਕ ਹੈ ਜੀ। ਬਾਈਕ ਵਾਲਾ ਕੌਣ ਸੀਗਾ ਭਾਜੀ, ਪਤਾ ਕੁਛ?
ਬਾਈਕ ਵਾਲਾ ਭਾਜੀ ਪਤਾ ਨਹੀਂ ਮੈਨੂੰ ਕੌਣ ਆ, ਉਹਨੂੰ ਐਂਬੂਲੈਂਸ 'ਚ ਪਾ ਕੇ ਅਸੀਂ ਭੇਜਤਾ ਆ।
ਤੇ ਜਿਹੜਾ ਰੇਹੜੀ ਵਾਲਾ ਸੀਗਾ ਉਹ ਭਾਜੀ?
ਰੇੜੀ ਵਾਲਾ ਭਾਜੀ ਅਸੀਂ ਪਹਿਲਾਂ ਖੜਾ ਪਿਆ ਸੀ, ਫਿਰ ਉਹ ਦੇਖ ਕੇ ਮਤਲਬ ਭੱਜ ਗਿਆ।
ਠੀਕ ਹੈ ਜੀ। ਅੱਛਾ ਜੀ।
ਜਦੋਂ ਉਹ ਭੱਜਿਆ ਤੇ ਫਿਰ ਅਸੀਂ ਉਹਦਾ ਪਿੱਛਾ ਕੀਤਾ, ਪਿੱਛਾ ਜਾ ਕੇ ਅੱਗੇ ਫੜਿਆ ਤੇ ਉਹਨੂੰ ਪੁੱਛਿਆ ਕਿੱਥੋਂ, ਕਹਿੰਦਾ ਐਸਐਸਸੀ ਨਗਰ ਤੋਂ ਆ ਮੈਂ।
ਫਿਰ ਅਸੀਂ ਉਹਨੂੰ ਉਰੇ ਲੈ ਕੇ ਆ ਰਹੇ ਸੀਗੇ ਵੀ ਘੱਟੋ ਘੱਟ ਬੰਦਾ ਜਿਹਦਾ ਐਕਸੀਡੈਂਟ ਕੀਤਾ ਉਹਦੇ ਕੋਲ ਤਾਂ ਖੜ ਜਾ।
ਠੀਕ ਹੈ ਜੀ।
ਉਹਨੇ ਫਿਰ ਮੋੜਦੇ ਹੋਏ ਰੇੜੀ, ਦਾਰੂ ਇੰਨੀ ਪੀਤੀ ਹੋਈ ਸੀ, ਬੁਲਟ 'ਚ ਮਾਰਿਆ, ਬੁਲਟ 'ਚ ਮਾਰਿਆ, ਫਿਰ ਸਿੱਧਾ ਇੱਥੋਂ ਭਜਾਇਆ, ਫਿਰ ਨਹੀਂ ਰੁਕਿਆ, ਫਿਰ ਸਨੌਰੀ ਅੱਡੇ ਜਾ ਕੇ ਅਸੀਂ ਫੜਿਆ ਜੀ ਉਹਨੂੰ।
ਠੀਕ ਹੈ, ਤੇ ਬੰਦਾ ਹੁਣ ਕਿੱਥੇ ਹੈ ਜੀ ਉਹ?
ਜਿਹੜਾ ਜੀ ਰੇੜੀ ਵਾਲਾ ਬੰਦਾ, ਉਹਨੂੰ ਅਸੀਂ ਥਾਣੇ ਛੱਡ ਆਏ ਹਾਂ, ਥਾਣਾ ਕਤਵਾਲੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜਾ ਜਿਹਦੇ ਸੱਟ ਲੱਗੀ ਆ, ਉਹਨੂੰ ਐਂਬੂਲੈਂਸ 'ਚ ਪਾ ਕੇ ਅ, ਸਰਕਾਰੀ ਰਜਿੰਦਰਾ ਹਸਪੀਟਲ ਭੇਜਤਾ ਜੀ।
ਉਹਦੇ ਜਿਹਦੇ ਐਕਸੀਡੈਂਟ ਉਹਦਾ ਪਰਿਵਾਰ ਕੋਈ ਆਇਆ ਜੀ ਉਰੇ ਮੌਕੇ 'ਤੇ?
ਪਰਿਵਾਰ ਦੇ ਵਿੱਚੋਂ ਹਾਂਜੀ, ਉਹਦੇ ਮੇਰੇ ਖਿਆਲ ਵਾਈਫ ਆਏ ਸੀਗੇ ਤੇ ਹੋਰ ਘਰ ਦੇ ਰਿਲੇਟਿਵ ਆਏ ਸੀ, ਉਹਨਾਂ ਦਾ ਬੇਟਾ ਸੀਗਾ। ਲੱਤ ਉਹਦੀ ਮਤਲਬ ਬੰਦੇ ਦੀ ਟੁੱਟ ਗਈ ਆ ਬਿਲਕੁਲ।
ਤੇ ਇਹ ਪਤਾ ਲੱਗਿਆ ਜੀ ਕਿੱਥੇ ਦਾ ਬੰਦਾ ਉਹ ਕੁਛ ਐਸਾ?
ਨਹੀਂ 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 ਨਹੀਂ, ਉਹ ਤਾਂ ਸਾਰਾ ਕੁਝ ਐਟ the spot ਹੋਇਆ ਜੋ ਵੀ ਹੋਇਆ।
ਠੀਕ ਠੀਕ ਹੈ ਭਾਈ।
ਹਾਂਜੀ, ਬਾਕੀ ਬੰਦਾ ਅਸੀਂ ਕਤਵਾਲੀ ਦੇ ਆਏ ਹਾਂ।
ਠੀਕ ਹੈ ਭਾਈ, thank you ਜੀ।
ਠੀਕ ਹੈ ਜੀ, ਓਕੇ, ਧੰਨਵਾਦ।